ਵੱਧ ਤੋਂ ਵੱਧ ਵੋਟਾਂ ਪਾਣੀਆਂ ਨੇ ਭੈਣੋ ਤੇ ਅਹ, ਭਰਾਵੋ ਮੇਰੇ ਸਾਰਿਓ, ਤੇ ਆਪਣੇ ਵੀਰ ਆ ਕੁਲਵੰਤ ਸਿੰਘ ਜੀ ਜਿਹੜਾ ਬਲੋਕ ਸੰਮਤੀ ਲਈ ਖੜੇ ਨੇ, ਵੋਟਾਂ ਪਾ ਕੇ ਵਿਜਈ ਕਰਨਾ ਹੈ। ਤੁਸੀਂ ਪਹਿਲਾਂ ਸਾਨੂੰ ਵੋਟਾਂ ਪਾ ਕੇ ਵਿਜਈ ਕੀਤਾ ਹੈ, ਡਿਵੈਲਪਮੈਂਟ ਪਹਿਲੇ ਕਰਕੇ ਹੈਗੀ ਹੈ। ਤੁਸੀਂ ਹੁਣ ਇਹ ਦੇਖੋ, ਤੁਹਾਡਾ ਨਾ ਇੱਕ ਰੋਸਾ ਹੈ ਸਾਡੇ ਨਾਲ ਕਿ ਤੁਹਾਡੇ ਪਿੰਡ ਵਿੱਚ ਸਰਪੰਚ।
ਵੋਟ ਆਇਆ ਤੇ ਜਿਹੜੇ ਉਮੀਦਵਾਰ ਖੜੇ ਆ, ਇੱਕ ਮੇਰੀ ਧਰਮ ਪਤਨੀ ਤੇ ਇੱਕ ਮੇਰੇ ਵੱਡੇ ਵੀਰ ਕੁਲਵੰਤ ਸਿੰਘ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ।
ਹਾਂਜੀ ਪੰਧੇਰ ਸਾਹਿਬ, ਜਿਹੜੀਆਂ ਮੀਟਿੰਗਾਂ ਚੱਲਦੀਆਂ ਪਈਆਂ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦਾ ਹੁੰਗਾਰਾ ਮਿਲਦਾ?
ਲੋਕਾਂ ਦਾ ਬਹੁਤ ਉਤਸ਼ਾਹ ਆ ਸਰਕਾਰ ਦੇ ਕੰਮਾਂ ਨੂੰ ਪ੍ਰਤੀ ਦੇਖ ਕੇ, ਕੰਮਾਂ ਕਾਰਾਂ ਨੂੰ, ਕਿਉਂਕਿ ਡਿਵੈਲਪਮੈਂਟ ਨੂੰ ਲੋਕ ਵੋਟ ਪਾਉਣਾ ਇਸ ਵਾਰ ਜਾ ਰਹੇ ਆ। ਚੌਦਾਂ ਤਰੀਕ ਨੂੰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣਗੇ ਲੋਕ, ਕਿਉਂਕਿ ਲੋਕਾਂ ਪਿੰਡਾਂ 'ਚ ਰੁਝਾਨ ਬਹੁਤ ਆ। ਲੋਕ ਜਦੋਂ ਜਾਂਦੇ ਆ ਪਿੰਡਾਂ ਦੇ ਵਿੱਚ, ਮੀਟਿੰਗਾਂ ਦੇ ਵਿੱਚ, ਡੋਰ ਟੂ ਡੋਰ, ਲੋਕ ਬਹੁਤ ਖੁਸ਼ ਨੇ ਬਿਜਲੀ ਦੇ ਬਿੱਲਾਂ ਕਰਕੇ, ਹੋਰ ਜਿਹੜੇ ਸਰਕਾਰ ਨੇ ਡਿਵੈਲਪਮੈਂਟ ਕਰਾਈ ਆ ਸੜਕਾਂ ਦਾ। ਇੱਕ ਸੌ ਪੰਜ ਸੜਕਾਂ ਦਾ ਉਦਘਾਟਨ ਹੋ ਗਿਆ ਸਾਡੇ ਹਲਕੇ ਦੇ ਵਿੱਚ, ਇੱਕ ਸੌ ਦਸ ਦਾ ਰਹਿ ਗਿਆ, ਉਹ ਵੀ ਆ ਬਸ ਚੋਣ ਜਾਬਤਾ ਤੋਂ ਬਾਅਦ ਇਹ ਵੀ ਹੋ ਜਾਊਗਾ। ਤੇ ਨਾਲੇ ਇੱਕ ਸੌ ਪਚਾਨਵੇਂ ਜਿਹੜੇ ਹੈਗੇ ਆ ਆ ਬਲਾਕ ਸੰਮਤੀ ਸਰਬਸੰਮਤੀ ਨਾਲ ਬਣ ਗਏ ਆ, ਤੇ ਲੋਕਾਂ ਸਿਰਫ ਭਗਵੰਤ ਮਾਨ ਨੂੰ, ਸਰਦਾਰ ਭਗਵੰਤ ਮਾਨ ਨੂੰ ਦੇਖ ਕੇ ਲੋਕ ਵੋਟਾਂ ਪਾ ਰਹੇ ਆ ਜੀ ਇਸ ਵਾਰ।
ਅੱਜ ਮੀਟਿੰਗ ਕਿੱਥੇ ਕਿੱਥੇ ਕੀਤੀ ਗਈ ਤੁਹਾਡੇ ਵੱਲੋਂ?
ਅੱਜ ਗੋਸਗੜ੍ਹ, ਆਪਣੇ ਅਹ, ਪ੍ਰੀਆ ਕਲੋਨੀ, ਨਾਮਦੇਵ ਕਲੋਨੀ, ਹੋਰ ਇੱਥੇ ਕਈ ਮੀਟਿੰਗਾਂ ਅੱਜ ਦਸ ਬਾਰਾਂ ਮੀਟਿੰਗਾਂ ਹੋ ਗਈਆਂ ਅੱਜ। ਸਾਰੇ ਸਰਪੰਚਾਂ ਨੇ ਪੂਰਾ ਅ, ਸਵਾਗਤ ਕੀਤਾ, ਕਹਿੰਦੇ ਵੀ ਅਸੀਂ ਵਿਸ਼ਵਾਸ ਦਵਾਇਆ ਸਰਪੰਚਾਂ ਨੇ ਵੀ ਵੋਟਾਂ ਪਾਵਾਂਗੇ ਅਸੀਂ।
ਜ਼ਿਲ੍ਹਾ ਪ੍ਰੀਸ਼ਦ ਜਿੱਤ ਕੇ ਪਹਿਲਾ ਏਜੰਡਾ ਕੀ ਹੋਵੇਗਾ ਕਿ ਪਹਿਲ ਦਾ ਕਿਹੜਾ ਕੰਮ ਜਿਹੜਾ ਜ਼ਿਆਦਾ ਜ਼ਰੂਰਤ ਹੈ?
ਮੇਰਾ ਮੰਨਣਾ ਇਹ ਹੈ ਵੀ ਜਿਹੜੇ ਸਕੂਲਾਂ ਦਾ ਜ਼ਰੂਰੀ ਹੈ, ਸਕੂਲਾਂ ਦਾ ਤੇ ਗਰਾਊਂਡਾਂ ਦਾ ਜੀ ਕਰਾਵਾਂਗੇ ਜੀ ਪਹਿਲਾਂ ਕੰਮ ਸਾਰਿਆਂ ਨੂੰ ਜੀ।
ਅਪੀਲ ਕੀ ਕਰ ਰਹੇ ਹੋ?
ਲੋਕਾਂ ਨੂੰ ਜ਼ੋਰਦਾਰ ਅਪੀਲ ਕਰਦੇ ਆ ਵੀ ਚੌਦਾਂ ਤਰੀਕ ਨੂੰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਤੇ ਸਾਰੇ ਉਮੀਦਵਾਰਾਂ ਨੂੰ ਪੰਜਾਬ ਦੇ ਵਿੱਚ ਜਿੰਨੇ ਵੀ ਹੈਗੇ ਆ, ਉਹਨਾਂ ਨੂੰ ਜਿਤਾਓ ਜੀ।
ਮੈਂ ਕੁਲਵੰਤ ਸਿੰਘ ਮਿਹਰਬਾਨ, ਬਲਾਕ ਸੰਮਤੀ ਮਿਹਰਬਾਨ ਜ਼ੋਨ ਤੋਂ ਆਮ ਆਦਮੀ ਪਾਰਟੀ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ ਔਰ ਮੈਂ ਲੋਕਾਂ ਦੀ ਸੇਵਾ ਕਰਨ ਦੇ ਲਈ ਲੋਕਾਂ ਤੱਕ ਵਿਚਰ ਰਿਹਾ ਔਰ ਲੋਕ ਮੈਨੂੰ ਮੇਰੇ ਕੰਮਾਂ ਤੋਂ, ਮੇਰੇ ਸੁਭਾਅ ਤੋਂ ਬਹੁਤ ਅੱਛੀ ਤਰ੍ਹਾਂ ਜਾਣੂ ਨੇ, ਕਿਉਂਕਿ ਮੈਂ ਕਦੇ ਵੀ ਕਿਸੇ ਪਿੰਡ ਦੇ ਨਗਰ ਨਿਵਾਸੀ ਦਾ ਜਾਂ ਸਾਰੇ ਇਲਾਕੇ ਦਾ ਇੱਕ ਵੀ ਰੁਪਈਆ ਕਰਪਸ਼ਨ ਦੇ ਰਾਹੀਂ ਜਾਣ ਨਹੀਂ ਦਿੱਤਾ। ਇਸ ਕਰਕੇ ਮੈਨੂੰ ਪਾਰਟੀ ਨੇ ਮੈਨੂੰ ਯੋਗ ਸਮਝਦੇ ਹੋਏ ਪਾਰਟੀ ਨੇ ਟਿਕਟ ਦਿੱਤੀ ਆ ਔਰ ਮੈਂ ਪਾਰਟੀ ਨੂੰ ਵੀ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੈਂ ਪਾਰਟੀ ਨੂੰ ਕਦੇ ਨਿਰਾਸ਼ ਨਹੀਂ ਕਰੂੰਗਾ। ਆਪਣੀ ਸਮਰੱਥਾ ਤੋਂ ਵੱਧ ਤਨ, ਮਨ ਔਰ ਧਨ ਦੇ ਨਾਲ ਵੀ ਸੇਵਾ ਕਰੂੰਗਾ। ਜਿਸ ਤਰ੍ਹਾਂ ਹੁਣ ਮੈਂ ਪਹਿਲਾਂ ਵੀ ਸੰਗਤ ਵਿੱਚ ਇਹ ਗੱਲ ਕਹੀ ਆ ਵੀ ਅਗਰ ਸਰਕਾਰ ਕੋਲ ਫੰਡ ਲੇਟ ਹੋ ਜਾਂਦੇ ਨੇ ਤਾਂ ਮੈਂ ਆਪਣੀ ਕਿਰਤ ਕਮਾਈ ਵਿੱਚੋਂ ਆਪਣੀ ਯੋਗਤਾ ਤੋਂ ਵੱਧ ਲੋਕਾਂ ਦੀ ਸੇਵਾ ਲਈ ਆਪਣੇ ਜੇਬ ਚੋਂ ਵੀ ਖਰਚ ਕਰੂੰਗਾ ਔਰ ਅੱਜ ਤੱਕ ਕਦੇ ਮੈਂ ਕਿਸੇ ਕੋਲ ਪਾਣੀ ਤੱਕ ਨਹੀਂ ਪੀਊਂਗਾ ਤੇ ਨਾ ਅੱਜ ਤੱਕ ਪੀਤਾ।
ਕਿਹੜੇ ਕਿਹੜੇ ਮੁੱਦੇ ਨੇ ਤੁਹਾਡੇ ਇਸ ਹਲਕੇ ਦੇ?
ਹਲਕੇ ਦੇ ਮੁੱਦੇ ਇਹ ਨੇ ਜੀ, ਮੇਨ ਜਿਹੜੀ ਸਮੱਸਿਆ ਹੈਗੀ ਆ, ਸੀਵਰੇਜ ਦੀ ਸਮੱਸਿਆ ਹੈਗੀ ਆ, ਉਹਦੇ ਲਈ ਪਹਿਲਾਂ ਵੀ ਮੰਤਰੀ ਸਾਹਿਬ ਨਾਲ ਸਾਨੂੰ ਵਿਸ਼ਵਾਸ ਦਵਾਇਆ ਔਰ ਇੱਕ ਪ੍ਰੋਜੈਕਟ ਤਿਆਰ ਹੋ ਰਿਹਾ, ਜਿਹੜਾ ਮਿਹਰਬਾਨ ਮੇਰੀ ਆਬਾਦੀ ਦਾ ਪਾਣੀ ਆ ਪਿੰਡ ਦਾ, ਬੇਸਿਕਲੀ ਜਿਹੜਾ ਪਿੰਡ ਆ ਮਿਹਰਬਾਨ, ਇਹਦਾ ਨਾਮਦੇਵ ਕਲੋਨੀ ਤੋਂ ਵੱਡਾ ਇੱਕ ਸੀਵਰੇਜ ਪੈ ਰਿਹਾ ਤਾਜਪੁਰ ਰੋਡ ਤੇ, ਉਹਦੇ ਨਾਲ ਕਨੈਕਸ਼ਨ ਹੋ ਜਾਊਗਾ। ਬਾਕੀ ਰਹਿ ਗਈ ਕੱਕਰ ਦੀ ਸਮੱਸਿਆ, ਦੂਜੇ ਬਲਾਕ ਦੀ ਸਮੱਸਿਆ, ਉਹ ਵੀ ਮਿਹਰਬਾਨ ਦਾ ਪਾਰਟ ਆ। ਹਰਕ੍ਰਿਸ਼ਨ ਵਿਹਾਰ, ਹੋਰ ਜਿਹੜੀ ਛੋਟੀਆਂ ਕਲੋਨੀਆਂ ਨੇ, ਉਹ ਜਿਹੜੀਆਂ ਨੇ ਇੱਧਰ ਭੱਟੀਆਂ ਦੇ ਨਾਲ ਜੋੜਨ ਦਾ ਉਹਨਾਂ ਦਾ ਪ੍ਰੋਜੈਕਟ ਹੈਗਾ। ਬਹੁਤ ਵੱਡੇ ਪ੍ਰੋਜੈਕਟ ਨੇ ਸਰਕਾਰ ਲਿਆ ਰਹੀ। ਤੁਸੀਂ ਆਉਣ ਵਾਲੇ ਦੋ ਚਾਰ ਮਹੀਨੇ ਵਿੱਚ ਦੇਖੋਗੇ ਵੀ ਉਹਨੇ ਕਹਿਣਾ ਵੀ ਆਹ ਕੀ ਕਰਤਾ। ਇਸ ਤਰੀਕੇ ਨਾਲ ਤੁਹਾਨੂੰ ਦੇਖਣ ਨੂੰ ਮਿਲੂਗਾ ਡਿਵੈਲਪਮੈਂਟ ਬਹੁਤ ਜ਼ਿਆਦਾ ਸਰਕਾਰ ਦੀ। ਤੇ ਮੈਂ ਲੋਕਾਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਵੀ, ਪਹਿਲਾਂ ਵੀ ਅੱਜ ਪਬਲਿਕ ਮੀਟਿੰਗ ਦੇ ਰਾਹੀਂ ਵੀ ਇਸ ਗੱਲ ਨੂੰ ਵਿਸ਼ਵਾਸ ਮੰਗਿਆ ਲੋਕਾਂ ਦਾ।
ਕੀ ਅਪੀਲ ਕਰਦੇ ਹੋ ਤੁਸੀਂ?
ਮੈਂ ਇਹ ਗੱਲ ਕਰਨਾ, ਸਰਕਾਰ ਦੇ ਕੰਮਾਂ ਨੂੰ ਦੇਖਦੇ ਹੋਏ, ਸਾਡੀ ਸੇਵਾ ਨੂੰ ਦੇਖਦੇ ਹੋਏ ਵੋਟ ਸਾਨੂੰ ਪਾਓ, ਇੱਕ ਵਾਰੀ ਸਾਨੂੰ ਮੌਕਾ ਦਿਓ। ਤੇ ਮੈਂ ਆਪਣੇ ਤੌਰ ਤੇ, ਨਿੱਜੀ ਤੌਰ ਤੇ ਪੰਜ ਸਾਲ ਲਈ ਕੋਈ ਪਬਲਿਕ ਦਾ ਨੁਮਾਇੰਦਾ ਚੁਣਿਆ ਜਾਂਦਾ, ਮੈਂ ਦੋ ਸਾਲ ਲਈ ਤੁਹਾਡੇ ਕੋਲ ਸਮਾਂ ਮੰਗ ਰਿਹਾ। ਅਗਰ ਮੈਂ ਦੋ ਸਾਲ ਤੁਹਾਡਾ ਆਸਾਂ ਤੇ ਪੂਰਾ ਨਾ ਉਤਰ ਸਕਿਆ, ਮੈਂ ਤੁਹਾਡੇ ਕੋਲ ਮਾਫੀ ਮੰਗ ਕੇ ਪਿੰਡ ਦੇ ਵਿੱਚੋਂ ਆਪਣੇ ਕੰਮ ਕਾਰ ਤੇ ਵਿਅਸਤ ਹੋ ਜਾਊਂਗਾ। ਮੈਂ ਤੁਹਾਨੂੰ ਕਦੇ ਵੀ ਆਪਣੇ ਤੇ ਲਈ ਕਹੀ ਤਾਂ ਕਿਸੇ ਲਈ ਵੋਟ ਮੰਗਣ ਲਈ ਇੱਥੇ ਆਊਂਗਾ। ਤੇ ਇੰਨੀਆਂ ਗੱਲਾਂ ਦੇ ਨਾਲ ਹੀ ਮੈਂ ਤੁਹਾਡੇ ਕੋਲੋਂ ਇਜਾਜ਼ਤ ਮੰਗਦਾ, ਕਿਉਂਕਿ ਮੀਡੀਆ ਦਾ ਵੀ ਇਲੈਕਸ਼ਨ ਦਾ ਸਮਾਂ ਬਹੁਤ ਬਿਜ਼ੀ ਹੈ ਮੀਡੀਆ। ਮੈਂ ਇਸ ਗੱਲ ਦਾ ਤੁਹਾਡਾ ਧੰਨਵਾਦ ਕਰਨਾ ਵੀ ਤੁਸੀਂ ਰੁਝੇਵਿਆਂ ਵਿੱਚੋਂ ਵੀ ਟਾਈਮ ਕੱਢ ਕੇ ਮੈਨੂੰ, ਨਿਮਾਣੇ ਜਿਹੇ ਉਮੀਦਵਾਰ ਨੂੰ ਵੀ ਮੇਰੀ ਇੰਟਰਵਿਊ ਕਰਨ ਆਏ ਹੋ। ਬਹੁਤ ਬਹੁਤ thanks. ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।